ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਦੁਬਾਰਾ ਫੇਰ ਅੱਜ ਆਪਾਂ ਆਪਣੇ ਫਾਰਮ ਤੋਂ ਪ੍ਰਮਾਤਮਾ ਦੀ ਕਿਰਪਾ ਸਦਕਾ ਤਕਰੀਬਨ 9 ਨਗਾਂ ਦੀ ਵੀਰੇ ਵੀਡੀਓ ਕਵਰ ਕਰਾਂਗੇ। ਜਿਹੜਾ ਮਾਲ ਆਪਣਾ ਵੀਰੇ ਸੇਲ ਲਈ ਬਿਲਕੁਲ ਹਾਜ਼ਰ ਹੈਗਾ ਜੀ, ਬਿਲਕੁਲ ਸੇਲ ਦੇ ਲਈ ਹਾਜ਼ਰ ਆ ਵੀਰੇ। ਕੱਲੇ ਕੱਲੇ ਨਗ ਦਾ ਤੁਹਾਨੂੰ ਰੇਟ ਦੱਸਾਂਗੇ ਵੀਡੀਓ ਦੇ ਵਿੱਚ ਹੀ ਵੀਰ ਜੀ, ਤੇ ਬਾਕੀ ਜਾਨਵਰ ਬਾਰੇ ਤੁਹਾਨੂੰ ਵੀਰੇ ਇਹਨਾਂ ਬਾਰੇ, ਕਰਮ ਵਾਲੇ ਬਾਰੇ ਦੱਸਾਂਗੇ ਕਿਸ ਤਰ੍ਹਾਂ ਹੈਗੀ ਵੀ, ਜੇ ਸੂਈ ਵੇ ਜਾਂ ਸੂਣ ਵਾਲੀ ਹੈਗੀ। ਬਾਕੀ ਜਿਹੜਾ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ, ਮੇਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਸੇ ਤਰ੍ਹਾਂ ਵੀਰੇ ਆਪਣਾ Facebook page ਆ ਤੇ Instagram page ਆ ਵੀਰੇ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣੇ ਆ, ਉਹਨਾਂ ਦੋਨਾਂ ਨੂੰ ਫੋਲੋ ਕਰ ਲਓ। ਬਾਕੀ ਵੀਰੇ ਇਹ ਆਪਾਂ ਵੀਡੀਓ ਜਿਹੜਾ ਕਿ ਤਕਰੀਬਨ ਜਦੋਂ ਵੀ ਸਾਡੇ ਕੋਲ ਹੁਣ ਵੀਰ ਨੇ ਗਾਹਕ ਨੇ ਆਉਣਾਗਾ, ਸਾਨੂੰ ਵੀਰੇ ਫੋਨ ਲਾਜ਼ਮੀ ਕਰਕੇ ਆਉਣਾਗਾ, ਕਿਉਂਕਿ ਪੰਜਾਬ ਸਰਕਾਰ ਦੀਆਂ ਕੁਝ ਚਿਰ ਲਈ ਮੰਡੀਆਂ ਬੰਦ ਐ, ਇਸ ਕਰਕੇ ਵੀਰੇ ਸਾਡੇ ਕੋਲ ਵੀ ਕਰਮ ਵਾਲੀਆਂ ਘੱਟ ਖਰੀਦਦੇ ਆ, ਓਨਾ ਕੁ ਮਾਲ ਹੁੰਦਾ। ਜਿਹੜਾ ਦੂਰੋਂ ਵੀਰ ਆਵੇ ਵੀਰੇ ਖਾਲੀ ਨਾ ਮੁੜੇ, ਉਹਦਾ ਲਈ ਫਿਰ ਤੁਹਾਨੂੰ ਪਤਾ ਹੀ ਫਿਰ ਔਖਾ ਜਿਹਾ ਹੋ ਜਾਂਦਾ, ਵੀਰ ਖਰਚਾ ਖਾ ਕੇ ਮੁੜਦਾਗਾ। ਜਿਹੜਾ ਆਪਣਾ ਵੀਰੇ ਇਤੋਂ ਦੁਬਾਰੇ ਫੇਰ ਆਪਾਂ ਵੀਡੀਓ ਨਵੀਂ ਕਵਰ ਕਰਾਂਗੇ, ਉਹ ਤਕਰੀਬਨ ਦੂਜੀ ਵੀਡੀਓ ਆਪਾਂ ਵੀਰਵਾਰ ਨੂੰ ਕਵਰ ਕਰਾਂਗੇ। ਵੀਰਵਾਰ ਨੂੰ ਕਵਰ ਕਰਕੇ ਵੀਰੇ ਉਹ ਤਕਰੀਬਨ ਉਦੋਂ ਅਗਲੇ ਦਿਨ ਲਈ ਵੇਚਾਂਗੇ। ਆਓ ਤੁਹਾਨੂੰ ਵੀਰੇ ਕੱਲਾ ਕੱਲਾ ਆਪਾਂ ਨਗ ਤੋਰ ਕੇ ਦਿਖਾਉਣੇ ਆ ਜੀ। ਹਾਂਜੀ, ਤੋਰੋ ਵੀਰੇ। ਇਹ ਪਹਿਲਾ ਸੂਆ ਵੱਛੀ ਆ, ਮੂੰਹੋਂ ਚਾਰ ਦੰਦ ਆ, ਠੰਡੀ ਸੀਲ ਬਹੁਤ ਆ, ਤਾਜ਼ੀ ਸੂਈ ਆ, ਤਕਰੀਬਨ 3 ਕੁ ਦਿਨ ਦੀ ਸੂਈ ਆ ਜੀ। 3 ਕੁ ਦਿਨ ਦੀ ਸੂਈ ਆ ਤੇ ਤਕਰੀਬਨ ਵੀਰੇ ਇਹਦੇ ਥੱਲੇ ਇਸ ਵਕਤ 14 ਤੋਂ 15 ਕਿਲੋ ਬੌਲੀ ਰੈਡੀ ਹੋਊਗੀ ਤੇ ਇਹਦਾ ਵੀਰੇ 55,000 ਰੁਪਿਆ ਮੁੱਲ ਹੈਗਾ। ਬਾਕੀ ਵੀਰੇ ਜਿਹੜੇ ਰੇਟ ਹੁੰਦੇ ਫਿਕਸ ਨਹੀਂ ਹੈਗੇ। ਜਿਹੜਾ ਮੇਰਾ ਵੀਰ ਆਊਗਾ ਦੂਰੋਂ ਨੇੜੋਂ ਚੱਲ ਕੇ ਵੀਰੇ, ਉਹਨੂੰ ਵੀਰੇ ਆਪਾਂ ਉਹਦਾ ਮਾਣ ਤਾਣ ਲਾਜ਼ਮੀ ਹੋਊਗਾ ਰੇਟ ਦੇ ਵਿੱਚੋਂ, ਕਿਉਂਕਿ ਜਦੋਂ ਵੀਰ ਨੇ ਸਾਡੇ ਫਾਰਮ ਤੇ ਆਉਣਾ ਵੀਰੇ, ਤੁਹਾਡਾ ਆਪਦਾ ਬਾਹਰੋਂ ਇੱਕ ਦੋ ਦਿਨ ਪਹਿਲਾਂ ਰੇਟ ਪਤਾ ਕਰਿਆ ਵਾ। ਸਾਡੇ ਫਾਰਮ ਤੇ ਕੋਈ ਵੀ ਵੀਰ ਆ ਕੇ ਵੀਰੇ ਖਾਲੀ ਨਹੀਂ ਮੁੜਦਾਗਾ, ਇਹਨਾਂ ਕਰਮ ਵਾਲੀ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇ ਪੱਖੋਂ, ਕਿਉਂਕਿ ਵੀਰੇ ਆਪਣੀ ਵਪਾਰ ਦੇ ਵਿੱਚ ਇਹ ਤੀਜੀ ਪੀੜ੍ਹੀ ਹੋ ਗਈ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜੇ ਵੀਰ ਆਪਣੇ ਪੁਰਾਣੇ ਜੁੜੇ ਨੂੰ ਤਾਂ ਪਤਾ ਹੀ ਆ ਵੀਰੇ, ਆਪਾਂ ਘੱਟੋ ਘੱਟ, ਘੱਟੋ ਘੱਟ ਪ੍ਰਮਾਤਮਾ ਦੀ ਕਿਰਪਾ ਸਦਕਾ 250 ਤੋਂ 300 ਗਾਂ ਵੇਚਣ ਵਾਲੇ ਹੈਗੇ ਆ ਵੀਰੇ ਫਾਰਮ ਆਪਣਾ, ਕਿਉਂਕਿ ਆਪਣਾ ਜਿਹੜਾ ਨਫਾ ਹੁੰਦਾ ਵੀਰੇ 1000, 1500, 2000 ਰੁਪਏ ਤੱਕ ਆਪਣਾ ਹੁੰਦਾਗਾ ਵੀਰੇ। ਬਾਕੀ ਆਪਾਂ ਇਹਨਾਂ ਕਰਮਾਂ ਤੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇਗੇ, ਕਿਉਂਕਿ ਵੀਰੇ ਸੁਰਖੀ ਪਾਊਡਰ ਲਾਵਾਂਗੇ, ਖਰਚਾ ਕਰਾਂਗੇ, ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਿਆਂਗੇ, ਉਹ ਪਲੂਣ ਵੱਛੀ ਨਹੀਂ ਬਣਦੀ ਵੀਰੇ। ਉਹ ਖਰਚਾ ਵੀ ਤੁਹਾਡੀ ਜੇਬ ਤੇ ਹੀ ਪਊਗਾ, ਫਿਰ ਗਾਂ ਮਹਿੰਗੀ ਹੋ ਜਾਂਦੀ ਆ। ਲੈ ਤੋਰੋ ਜੀ। ਇਹ 2 ਨੰਬਰ ਵੀਰੇ ਜਿਹੜੀ ਜਰਸੀ ਹੈਗੀ ਆ, ਦੂਜਾ ਸੂਆ ਕਰਮ ਵਾਲੀ, ਇਹ ਆਪਣੇ ਮਾਸਟਰ ਤੋਂ ਲਈ ਆ, ਵੀਰ ਤੋਂ। ਦੂਜਾ ਸੂਆ ਵੀਰੇ ਸੂਈ ਆ, ਬਿਲਕੁਲ ਬਿਲਕੁਲ ਵੀਰੇ ਤਾਜ਼ੀ ਸੂਈ ਆ। ਤਕਰੀਬਨ ਇਹਨੂੰ ਮੰਨ ਕੇ 2 ਦਿਨ ਹੋ ਗਏ ਸੂਈ ਨੂੰ ਵੀਰੇ, 16 ਤੋਂ 17 ਕਿਲੋ, 16 ਤੋਂ 17 ਕਿਲੋ ਵੀਰੇ ਬੌਲੀ ਥੱਲੇ ਦੇ ਰੈਡੀ ਹੋਊਗੀ ਕਰਮ ਵਾਲੀ। ਮੈਂ ਬਾਹਲਾ ਨਹੀਂ ਕਹਿੰਦਾ, ਇੱਕ ਵਾਰੀ ਹੋਰ ਮੋੜ ਦਿਓ ਜੀ।
ਜਿਹੜੇ ਵੀਰ ਜਰਸੀ ਦੇ ਸ਼ੌਕੀਨ ਆ ਵੀਰੇ, ਪੰਜਾਬ ਵਾਲੀ ਜਰਸੀ ਆ ਦੇਖੋ, ਇਹ ਛੋਟੀ ਨਹੀਂ ਹੈਗੀ ਵੀਰੇ, ਵੱਡੀ ਚ ਪੈਂਦੀ ਆ। ਤੇ ਆਹ ਦੇਖੋ ਵੀਰੇ, ਥਣ ਦੇਖੋ ਵੀਰੇ, ਪੀੜ੍ਹੀ ਦੇ ਪਾਵੇ ਵਰਗਾ। ਜਿਹੜੇ ਕਿਸੇ ਵੀਰ ਨੇ ਆਪਣੀ ਧਾਰਾਂ ਚੋਣ ਸਿੱਖਣੀਆਂ ਨੇ, ਇਹਨੂੰ ਲਿਜਾ ਸਕਦਾ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ, ਇੱਕ ਮਿੰਟ ਰੋਕ ਲਓ ਜੀ। ਇੱਧਰਲੇ ਪਾਸੇ ਦਿਖਾਓ ਵੀਰੇ, ਦੇਖੋ ਲੇਵੇ ਤੇ ਬੇਨਸ ਆ, ਲੇਵੇ ਤੇ ਦੇਖੋ ਜੀ ਬੇਨਸ ਇਹਦੇ। ਲੈ ਚਲੋ ਅੰਦਰ ਬੰਨ੍ਹ ਦਿਓ, ਥੋੜਾ ਬੱਚੇ ਦਾ ਕਰਦੀ ਆ। ਲਿਆਓ, ਦੇਖੋ ਵੀਰੇ, ਕੱਲਾ ਕੱਲਾ ਥਣ ਲੱਗਿਆ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਲੱਗਿਆ। ਚੋਣ ਵੀਰੇ ਇੰਨਾ ਸੋਹਣਾ, ਗੱਲਾਂ ਹੀ ਛੱਡ ਦਿਓ। ਬਾਕੀ ਜਿਹੜਾ ਵੀਰ ਜਰਸੀ ਦੇ ਸ਼ੌਕੀਨ ਆ ਵੀਰੇ, ਉਹ ਲਿਜਾ ਸਕਦੇ ਹੋ। ਤੇ ਜਿਹੜੀ ਦੁੱਧ ਦੀ ਫੈਟ ਵੀ ਵੀਰੇ ਜ਼ਿਆਦਾ ਹੁੰਦੀ ਆ। ਵੀਰ ਜੀ, ਇਹਦਾ ਚੋਣ ਇੰਨਾ ਸੋਹਣਾ ਲੱਗਿਆ ਨਾ ਕਰਮ ਵਾਲੀ ਦਾ, ਗੱਲਾਂ ਹੀ ਛੱਡ ਦਿਓ। ਜਿਹੇ ਜੀ ਹਰਿਆਣੇ ਚੋਂ ਮੈਂਹ ਲਿਆਂਦੀ 2 ਲੱਖ ਦੀ, ਜਿਹੇ ਜੀ ਜਰਸੀ ਲੈ ਲਈ। ਆ ਦੇਖ ਸਕਦੇ ਹੋ ਵੀਰੇ, ਠੰਡੀ ਸੀਲ ਦਾ ਵੀਰੇ ਅੰਤ ਹੀ ਕੋਈ ਨਹੀਂ ਇਹਦਾ, ਕਰਮ ਵਾਲੀ ਦਾ ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂਗਾ। ਤੇ ਬਾਕੀ ਵੀਰ ਜੀ, ਰੇਟ ਇਹਦਾ ਜਿਹੜਾ ਹੈਗਾ ਗਾ, ਮਾਣ ਤਾਣ ਹੋ ਜਾਊਗਾ। ਇਹਦਾ ਵੀਰੇ 70,000 ਰੁਪਿਆ ਪ੍ਰਾਈਜ਼ ਆ। ਮੇਰੇ ਵੀਰ ਦਾ ਆਏਗਾ, ਇਹਦਾ ਮਾਣ ਤਾਣ ਲਾਜ਼ਮੀ ਹੋਊਗਾ। ਜਿਹੜੇ ਵੀਰ ਦਾ ਰੇਟ ਦੇਖਿਆ ਵੀਰੇ, ਉਹ ਆਪਣੇ ਫਾਰਮ ਤੋਂ ਖਾਲੀ ਨਹੀਂ ਮੁੜੂਗਾ। ਹਾਂਜੀ, 3 ਨੰਬਰ ਲਿਆਓ ਕੱਢ ਕੇ, 3 ਨੰਬਰ ਲਿਆਓ। ਇਹ ਵੀਰੇ 3 ਨੰਬਰ, ਇਹ ਵੀ ਤਾਜ਼ੀ ਸੂਈ ਆ ਤਕਰੀਬਨ, ਇਹਨੂੰ ਵੀ ਚੌਥਾ ਦਿਨ ਹੋ ਗਿਆ ਹੋਊ ਵੀਰੇ ਸੂਈ ਨੂੰ। ਜਿਹੜੀ ਆਹ ਜਰਸੀ ਸੀ ਵੀਰੇ, ਥੱਲੇ 16 ਤੋਂ 17 ਕਿਲੋ ਬੌਹਲੀ ਹੋਊਗੀ। ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, 20 ਤੋਂ ਉੱਪਰ ਜਾਊਗੀ ਜਰਸੀ ਤਾਂ। ਜਿਹੜੀ ਇਹ ਵਾਲੀ ਆ ਵੀਰੇ, ਇਹਨੂੰ ਵੀ 3 ਤੋਂ 4 ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ ਇਸ ਵਕਤ 14 ਤੋਂ 15 ਕਿਲੋ ਰੈਡੀ ਹੋਊ, 14 ਤੋਂ 15 ਕਿਲੋ ਰੈਡੀ ਹੋਊ ਵੀਰੇ। ਜਿਹੜਾ ਇਹਦਾ ਰੇਟ ਹੈਗਾ ਵੀਰ ਜੀ 68,000 ਰੁਪਈਆ, ਇਹਦਾ ਰੇਟ 68,000 ਰੁਪਈਆ। ਚੋਣ ਚਾਣ ਦੀ ਵੀਰੇ ਇਹ ਵੀ ਬਹੁਤ ਚੰਗੀ ਆ। ਇਹ ਥੋੜੀ ਜਿਹੀ ਕ੍ਰਾਸ ਚ ਆ ਗਈ ਤਕਰੀਬਨ। ਆ ਜਾਓ, ਥੋੜਾ ਇਦੋਂ ਅੱਗੇ ਲਿਆਓ ਜੀ, ਇਦੋਂ ਅੱਗੇ ਲਿਆਓ, ਨਾਲ ਦੀ ਨਾਲ ਲਿਆਓ। ਬਾਕੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾ। ਪਿੰਡ ਵੀਰੇ ਆਪਣਾ Chhiniwal Kalan, ਵੱਡਾ ਛੀਨੀਵਾਲ। ਜਿਹੜਾ ਫਾਰਮ ਆ, Chhiniwal ਕਲਾਂ 1.5 ਕਿਲੋਮੀਟਰ ਚੱਲ ਕੇ ਕਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ ਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਆਪਣਾ ਨੋਟ ਕਰ ਲਓ ਵੀਰ ਜੀ, 62807 13934, 62807 13934। ਹਾਂਜੀ ਵੀਰੇ, ਮੇਰਾ ਜਿਹੜਾ WhatsApp ਆ, ਉਹ ਵੀ ਇਸੇ ਨੰਬਰ ਤੇ ਚੱਲਦਾ ਗਾ। ਤੁਸੀਂ ਮੈਨੂੰ WhatsApp ਤੇ ਵੀਰੇ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਸਾਡੀ ਲੋਕੇਸ਼ਨ ਆ ਵੀਰੋ, ਤੁਹਾਨੂੰ ਮੈਸੇਜ ਸਾਡਾ ਆਟੋਮੈਟਿਕ ਆਜੂ ਆਪਦੇ ਆਪ। ਉਹ ਮੈਸੇਜ ਜਿਹੜੇ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ, ਉਹ ਤੇ ਟੱਚ ਕਰ ਲਿਓ ਵੀਰੇ, ਸਾਡੀ ਲੋਕੇਸ਼ਨ ਆਪਦੇ ਆਪ ਖੁੱਲ ਜੂਗੀ। ਇੱਕ ਉਹ ਤੋਂ ਥੱਲੇ ਨੀਲੀਆਂ ਲਾਈਨਾਂ ਹੋਣਗੀਆਂ ਜਮਾ, ਉਹ ਤੇ ਵੀਰੇ ਸਾਡਾ ਜਿਹੜਾ YouTube ਦਾ ਲਿੰਕ ਆ, ਉਹ ਜਿਹੜਾ YouTube channel ਖੁੱਲ ਜੂਗਾ। ਆ ਜਾਓ ਜੀ, ਲਿਓ 4 ਨੰਬਰ ਖੋਲੋ ਵੀਰੇ। ਇਹ ਵੀਰੇ ਤਕਰੀਬਨ 10 ਦਿਨ ਦੀ ਕੱਚੀ ਆ ਜੀ, 10 ਦਿਨ ਦੀ ਕੱਚੀ ਆ ਵੀਰੇ। ਜਿਹੜਾ ਇਹਦਾ ਰੇਟ ਹੈਗਾ 75,000 ਰੁਪਈਆ। ਤੋਰ ਦਿਓ ਜੀ। ਇਹ ਵੀਰੇ ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਇਹਦਾ ਰੇਟ 75,000 ਹੈਗਾ। ਤੇ ਦੇਖੋ ਵੀਰੇ, ਸੈਨਿਕ ਸੂਣਿਕ ਬਹੁਤ ਸੋਹਣੀ ਆ। ਦੁੱਧ ਇਹ ਵੀ ਕਰਮ ਵਾਲੀ ਚੰਗਾ ਪਾਜੂ, ਦੁੱਧ ਇਹ ਵੀ ਬਹੁਤ ਸੋਹਣਾ ਪਾਜੂ ਕਰਮ ਵਾਲੀ। ਕੱਚੀ ਵੀਰੇ ਜ਼ਰੂਰ ਹੈਗੀ ਆ, ਕੱਚੀ। ਮੋੜ ਲਿਆਓ ਜੀ। ਬਾਕੀ ਵੀਰ ਜੀ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਵੀਰੇ 13 ਰੁਪਏ ਕਿਲੋਮੀਟਰ ਚੱਲਦਾ।
ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਚੱਲਦਾ। ਉੱਪਰ ਵੀਰੇ ਉਹਦੇ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ, ਉਹ ਤੁਹਾਨੂੰ ਭਰਾਉਣ ਦੀ ਲੋੜ ਨਹੀਂ। ਬਾਕੀ ਵੀਰ ਜੀ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਪ ਮਸ਼ੀਨਾਂ ਵੀਰੇ ਆਪਣੇ ਕੋਲੇ, credit card, debit card, Google Pay ਵਗੈਰਾ ਵੀਰੇ ਸਾਰਾ ਚੱਲਦਾਗਾ। ਕੱਲਾ ਵੀਰ ਜੀ ਆਪਾਂ ਚੈੱਕ ਨਹੀਂ ਲੈਂਦੇਗੇ ਉਹ। ਬਾਕੀ ਵੀਰੇ ਜੇ ਕਿਸੇ ਵੀਰ ਕੋਲ ਕੋਈ 5-4000 ਪੇਮੈਂਟ ਘੱਟ, ਜ਼ਿਆਦਾ ਨਹੀਂ ਵੀਰੇ ਆਪਾਂ ਕਰਦੇਗੇ। ਕਿਸੇ ਵੀਰ ਕੋਲੇ 5-4000 ਪੇਮੈਂਟ ਘੱਟ ਵੱਧ ਹੋ ਜਾਂਦੀ ਆ ਤਾਂ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ। ਉਦੋਂ ਅੱਗੇ ਆ ਜਾਓ ਵੀਰੇ, ਗਰਮੀਆਂ ਵਾਲਾ ਤੋਹਫਾ 5 ਨੰਬਰ। 5 ਨੰਬਰ ਵੀਰੇ ਦੇਖੋ, ਸੂਆ ਮਾਲਕ ਨੇ ਤਾਂ ਦੂਜਾ ਕਿਹਾ, ਪਰ ਅਸੀਂ ਤੀਜਾ ਮੰਨ ਕੇ ਲਈ ਆ, ਤੀਜਾ ਮੰਨ ਕੇ ਲਈ ਆ। ਇਹਦਾ ਵੀਰੇ ਮਾਲਕ ਨੇ ਦੁੱਧ ਆਪਾਂ ਨੂੰ ਜਿਹੜਾ ਦੱਸਿਆਗਾ, ਯਾਨੀ ਮਾਲਕ ਨੇ ਯਾਨੀ 30 ਲੀਟਰ ਦੱਸਿਆ, ਪਰ ਇਹ ਮੇਰੇ ਹਿਸਾਬ ਨਾਲ ਵੀਰੇ 25, ਤੋਰ ਦਿਓ ਨਾਲ ਦੀ ਨਾਲ ਵੀਰ ਜੀ, ਇਹ ਵੀਰੇ 25 ਲੀਟਰ ਤੋਂ ਗ੍ਰਾਮ ਨਹੀਂ ਘੱਟ ਕੱਢਦੀ ਗੀ, ਉਦੋਂ ਬਾਹਰ ਕੱਢੂਗੀ। ਬਾਕੀ ਵੀਰੇ ਦੇਖੋ, ਸਿਆਣੇ ਕਹਿੰਦੇ ਆ ਜਿਹੜਾ ਦੁੱਧ ਹੁੰਦਾ ਉਹ ਸੇਵਾ ਦਾ ਹੁੰਦਾ। ਬਾਕੀ ਤੁਸੀਂ ਜਾਨਵਰ ਦਾ ਵੀਰੇ ਦਾ ਕਰਮਾਂ ਦਾ ਅੰਦਾਜ਼ਾ ਲਾ ਸਕਦੇ ਹੋ, ਲੇਵੇ ਤੋਂ ਦੇਖੋ, ਅੱਖਰ ਬਹੁਤ ਚੰਗੇ ਆ। ਜੇ ਆਪਾਂ ਵੀਰੇ ਛੋਟੇ ਜਿਹੇ ਲੇਵੇ ਨੂੰ ਕਹਿ ਦਈਏ 25 ਕਿਲੋ ਕੱਢੂ, ਉਹ ਤਾਂ ਵੀਰ ਵੀ ਨਹੀਂ ਵੀਰੇ ਕੋਈ ਮੰਨਦਾਗਾ। ਇਹ ਦੇਖੋ, ਪਰ ਇਦੋਂ ਯਾਨੀ ਬਾਹਰ ਕੱਢ ਜੂਗੀ, ਪਰ ਵੀਰੇ ਅਸੀਂ 25 ਲੀਟਰ ਦਾ ਐਸਟੀਮੇਟ ਲਾ ਕੇ ਇਹ ਲਈ ਆ ਕਰਮ ਵਾਲੀ। ਆ ਦੇਖ ਸਕਦੇ ਹੋ, ਠੰਡੀ ਸੀਲ ਬੜੀ ਆ ਵੀਰੇ, ਯਾਨੀ ਦੀ ਗਰਮੀਆਂ ਤੋਹਫਾ ਫਰਿੱਜ ਆ। ਇਹਦਾ ਰੇਟ ਵੀਰੇ ਕਮਾਲ ਦਾ 85,000 ਰੁਪਈਆ, 85,000 ਰੁਪਈਆ ਰੇਟ। ਕਿਤੋਂ ਵੀ ਸਾਡੇ ਕੋਲੇ ਵੀਰ ਨੇ ਆਉਣਾ ਵੀਰ ਜੀ, ਸਾਨੂੰ ਫੋਨ ਲਾ ਕੇ ਆਉਣਾ ਉਦਾਂ ਵੀਰੇ, ਕਿਉਂਕਿ ਵੀਰ ਫਿਰ ਖਾਲੀ ਮੁੜ ਜਾ ਔਖਾ ਜਿਹਾ ਹੋ ਜਾਂਦਾ। ਹਜੇ ਵੀਰੇ ਆਪਾਂ ਲਾਟ ਤਾਂ ਨਹੀਂ ਕੱਢਦੇ ਹੈਗੇ ਵੱਡੇ, ਜਿੰਨਾ ਚਿਰ ਆਪਣੇ ਪੰਜਾਬ ਸਰਕਾਰ ਦੀਆਂ ਵੀਰੇ ਆਪਣੇ ਜਿਹੜੇ ਹਦਾਇਤਾਂ ਨੇ, ਮੰਡੀਆਂ ਬੰਦ ਨੇ। ਜਿੱਦੇ ਮੰਡੀਆਂ ਚੱਲ ਪਈਆਂ ਫੇਰ ਆਪਾਂ ਵੱਡੇ ਲਾਟ ਕੱਢਾਂਗੇ। ਉਹਦਾ ਰੂਟੀਨ 'ਚ ਵੀਰੇ ਮਾਲ ਵੇਚਦੇ ਆ। ਇਹ ਤੋਂ ਬਾਅਦ ਵਾਲੀ ਵੀਡੀਓ ਆਪਾਂ ਇਹ ਆਪਣਾ ਮਾਲ ਤਕਰੀਬਨ ਕੱਲ ਨੂੰ ਵੀਰੇ ਆਪਾਂ ਵੇਚਾਂਗੇ, ਇਹ ਤਕਰੀਬਨ ਕੱਲ ਨੂੰ ਵੇਚਾਂਗੇ ਤਕਰੀਬਨ। ਬਾਕੀ ਇਹ ਤੋਂ ਅਗਲਾ ਜਿਹੜਾ ਆਪਾਂ ਮਾਲ ਦੀ ਵੀਡੀਓ ਪਾਵਾਂਗੇ ਉਹ ਵੀਰਵਾਰ ਨੂੰ ਵੀਰੇ ਸ਼ਾਮੀ ਪਊਗੀ। ਉਦੋਂ ਫਿਰ ਵੀਰਵਾਰ ਤੋਂ ਫਿਰ, ਕਿਉਂਕਿ ਦੋ ਦੋ ਤਿੰਨ ਤਿੰਨ ਦਿਨ ਦੇ ਬਾਅਦ ਵੀਡੀਓ ਪਾਇਆ ਕਰਾਂਗੇ ਵੀਰ ਜੀ ਆਪਾਂ ਤਕਰੀਬਨ। ਉਦੋਂ ਅੱਗੇ ਆ ਜਾਓ ਵੀਰੇ, ਉਦੋਂ ਅੱਗੇ ਆ ਜਾਓ 6 ਨੰਬਰ ਤੇ। ਤਕਰੀਬਨ ਵੀਰੇ ਇਹ ਵੀ 10 ਦਿਨ ਦੀ ਕੱਚੀ ਆ। ਇਹਦੇ ਅੱਖਰ ਦੇਖੋ ਵੀਰੇ ਬੜੇ ਚੰਗੇ ਆ, ਦੇਖੋ ਮਿਲਕ ਵੇਨ ਕਰਮ ਵਾਲੀ ਦੀ, ਮਿਲਕ ਵੇਨ ਦੀ ਕਰਮ ਵਾਲੀ ਦੀ। ਜਿਹੜਾ ਇਹਦਾ ਵੀਰ ਜੀ ਰੇਟ ਹੈਗਾਗਾ ਇਹਦਾ 78,000 ਰੁਪਈਆ। ਤੋਰੋ ਵੀਰੇ, ਇਹਦਾ ਵੀਰੇ 78,000 ਰੁਪਈਆ ਰੇਟ ਆ। ਸਿਆਣਿਆਂ ਦੀ ਕਹਾਵਤ ਆ ਵੀਰੇ, ਕਹਿੰਦੇ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਵੀਰੇ ਸਿਉਣਾ ਨਹੀਂ ਵਿਕਦਾ। ਤੁਹਾਡੀ ਵੀਰੇ ਕੁਆਲਿਟੀ ਸਹੀ ਆ, ਤੁਹਾਡੀ ਕੁਆਲਿਟੀ ਸਹੀ ਆ, ਰੇਟ ਜਾਇਜ਼ ਆ ਵੀਰੇ, ਫਿਰ ਉਹ ਚੀਜ਼ ਨੇ ਵਿਕਣਾ ਹੀ ਹੁੰਦਾ, ਉਹ ਵਿਕਣ ਬਿਨਾਂ ਨਹੀਂ ਵੀਰੇ ਰਹਿੰਦੀ ਗੀ। ਬਾਕੀ ਵੀਰ ਜੀ ਤੁਹਾਨੂੰ ਪਹਿਲਾਂ ਆਪਣੀਆਂ ਸਿਆਲੂ ਵੀਡੀਓ ਚੱਲਦੀਆਂ ਰਹੀਆਂ, 50-50 ਗਾਈਆਂ ਦੇ ਆਪਾਂ ਵੀਡੀਓ ਪਾਉਂਦੇ ਰਹੇ ਆ, ਕਿਉਂਕਿ ਵੀਰੇ ਸਾਨੂੰ ਇਹ 10, ਮੋੜ ਦਿਓ, ਮੋੜ ਦਿਓ ਵੀਰ ਜੀ, ਸਾਨੂੰ ਇਹ 10 11 ਨਗ ਤੇ ਵੀਰੇ ਵੀਡੀਓ ਪਾਉਣ ਦਾ ਸਵਾਦ ਜਿਹਾ ਨਹੀਂ ਆਉਂਦਾਗਾ। ਜਿੰਨਾ ਚਿਰ 35 40 ਨਗ ਨਾ ਹੋਣ ਵੀਰੇ ਨਜ਼ਾਰਾ ਜਿਹਾ ਨਹੀਂ ਆਉਂਦਾ। ਚਲੋ ਆਪਾਂ ਫਿਰ ਥੋੜ੍ਹੀਆਂ ਜ਼ਿਆਦਾ ਗਾਈਆਂ ਨਹੀਂ ਇਕੱਠੀਆਂ ਕਰਦੇ, ਕਿਉਂਕਿ ਆਪਣੀਆਂ ਪੰਜਾਬ ਸਰਕਾਰ ਦੀਆਂ ਵੀਰੇ ਹਦਾਇਤਾਂ ਹੈਗੀਆਂ, ਉਸ ਹਿਸਾਬ ਨਾਲ ਫਿਰ ਆਪਾਂ ਵੱਡੇ ਲਾਟ ਨਹੀਂ ਕੱਢ ਸਕਦੇ ਜੀ। ਤੇ ਵੀਰੇ ਇਹਦਾ ਰੇਟ ਤੁਹਾਨੂੰ ਦੱਸਦਾ 78,000 ਰੁਪਈਆ ਜੀ। ਇਹ ਵੀ 10 ਤੋਂ 12 ਦਿਨ ਦੀ ਕੱਚੀ ਆ ਤੇ ਦੁੱਧ ਵੀਰੇ ਵੀ ਬੜਾ ਸੋਹਣਾ ਪਾ ਜੂਗੀ। ਬਾਕੀ ਵੀਰੇ ਜਿਹੜੇ ਰੇਟ ਦੱਸ ਰਹੇ ਆ ਆਪਣੇ ਫਿਕਸ ਨਹੀਂ ਹੈਗੇਗੇ। ਸਾਡੇ ਵੀਰ ਆਉਣਗੇ ਵੀਰੇ, ਉਹਨਾਂ ਦਾ ਆਏ ਗਏ ਦਾ ਮਾਣ ਤਾਣ ਲਾਜ਼ਮੀ ਹੋਊਗਾ। ਤੁਹਾਡੇ ਬਾਹਰੋਂ ਰੇਟ ਪਤਾ ਕਰੇ ਹੋਣਗੇ ਵੀਰੇ, ਆਪਣੇ ਫਾਰਮ ਤੇ ਕੋਈ ਵੀ ਵੀਰ ਖਾਲੀ ਨਹੀਂ ਮੁੜੂਗਾ। ਤੋਰੋ ਵੀਰੇ ਉਦੋਂ ਅਗਲੀ, ਉਦੋਂ ਅਗਲੀ ਤੋਰੋ ਜੀ। ਇਹਦਾ ਵੀਰੇ ਰੇਟ ਹੈਗਾ 80,000 ਰੁਪਈਆ। ਹਜੇ ਮਾਲਕ ਤੋਂ ਆਈ ਆ, ਦੇਖੋ ਸੰਗਲ ਆ, ਸਾਡੇ ਨਾਲ ਦੇ ਪਿੰਡੋਂ ਲਈ ਆ ਵੀਰੇ ਕਰਮ ਵਾਲੀ। ਹਜੇ ਤੇ ਧਲਿਆਣਾ ਵੀ ਨਹੀਂ ਪਾਇਆ ਆਪਾਂ, ਸੰਗਲੀ ਆ ਉਦਾਂ। ਤੇ ਕੱਚੀ ਵੀਰੇ ਵੀ ਹਫਤੇ ਦੀ ਹੈਗੀ ਆ, ਇੱਕ ਹਫਤੇ ਦੀ ਹੈਗੀ ਆ। ਇਹਦਾ ਵੀਰੇ ਆਪਾਂ ਬੜਾ ਲੰਮਾ ਚੌੜਾ ਨਹੀਂ, ਇਹਦਾ 80,000 ਰੁਪਈਆ ਜੀ। ਤੋਰ ਦਿਓ ਜੀ। ਆ ਦੇਖੋ ਵੀਰੇ, ਲੂਈ ਲਾਈ ਨਹੀਂ ਸਾਫ਼। ਜਿਹੜੇ ਵੀਰੇ ਆਪਾਂ ਰੇਟ ਪਾ ਰਹੇ ਆ ਵੀਡੀਓ 'ਚ, ਇਹ ਤਕਰੀਬਨ ਇਹੋ ਜਿਹੇ ਰੇਟ ਆਪਣੇ ਜਿਹੜਾ ਮਾਲ ਵੀਰੇ ਤਕਰੀਬਨ ਇਹ ਜਦੋਂ ਵੀਡੀਓ ਆਪਾਂ ਚੈਨਲ ਤੇ ਛੱਡਤੀ, ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣਾ ਮਾਲ ਵੀਰੇ ਸਾਰਾ ਵੀਡੀਓ ਤੇ ਆਨਲਾਈਨ ਵਿਕਣ ਵਾਲਾ ਰੇਟ ਹੈਗਾਗਾ। ਸਾਡਾ ਮਾਰਜਨ ਵਿੱਚ ਸਿਰਫ ਵੀਰੇ 1000, 1500, 2000 ਦਾ ਮਾਰਜਨ ਰੱਖ ਕੇ ਲਿਆ ਵਾ। ਸਾਰਾ ਮਾਲ ਵੀਰੇ ਘਰੂ ਬੰਦਿਆਂ ਤੋਂ ਲਿਆ ਹੋਇਆ, ਸਾਰਾ ਮਾਲ ਘਰੂ ਬੰਦਿਆਂ ਤੋਂ ਲਿਆ ਹੋਇਆ। ਸਾਡੇ ਕੋਲੋਂ ਵੀਰੇ ਰੇਟ ਦੇ ਵਿੱਚ ਵਪਾਰੀ ਵੀਰਾਂ ਨੇ ਮਾਲ ਫੜ ਲੈਣਾ, ਕਿਉਂਕਿ ਰੇਟ ਆਪਾਂ ਇਹੋ ਜਿਹੇ ਰੱਖੇ ਆ ਵੀਰੇ। ਸਭ ਤੋਂ ਵਧੀਆ ਇਹ ਮੇਰੀ ਵੀ ਮਨਪਸੰਦ ਹੈਗੀ ਆ। ਗਰਮੀਆਂ ਦਾ ਤੋਹਫਾ, ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂ। ਦੇਖੋ, ਠੰਡੀ ਸੀਲ ਦਾ ਅੰਤ ਕੋਈ ਨਹੀਂ ਵੀਰੇ। 12 ਦਿਨ ਦੀ ਕੱਚੀ ਆ ਜੀ, 12 ਦਿਨ ਦੀ ਕੱਚੀ ਆ। 25 ਤਰੀਕ ਨੂੰ ਵੀਰ ਨੇ ਦਿਨ ਦੱਸਿਆ ਦਾ। ਜਿਹੜਾ ਸੀਮਨ ਲੱਗਿਆ ਵੀਰੇ, ਇਹਦੇ ਤਿੰਨ ਕੁ ਨਗਾਂ ਦੇ ਸੈਕਸਡ ਸੀਮਨ ਲੱਗਿਆ। ਇਹਦੇ ਵੀ ਸੀਮਨ ਬਾਰੇ ਵੀਰ ਨੇ ਬਹੁਤ ਸੋਹਣਾ ਦੱਸਿਆ ਹੈਗਾ। ਆਪਾਂ ਲਿਖਤੀ ਰੂਪ ਚ ਲਿਆ, ਲਿਖਤੀ ਰੂਪ ਚ ਅੱਗੇ ਦੇਵਾਂਗੇ। ਮੋੜੋ ਵੀਰੇ, ਜਿਹੜੇ ਵੀਰ ਤੋਂ ਲਈ ਆ, ਉਹਨੇ ਵੀਰ ਨੇ 24 ਤੋਂ 25 ਕਿਲੋ ਪਲੂਣ ਦਾ ਦੁੱਧ ਚੋਇਆ ਵਾ ਵੀਰੇ ਦਾ, ਕਰਮ ਵਾਲੀ ਦਾ। ਜਿਹੜਾ ਮਰਜ਼ੀ ਵੀਰ ਲੈ ਜੇ, 25 ਕਿਲੋ ਤੋਂ ਵੀਰੇ ਪਲੱਸ ਕਰੂਗੀ। ਜਿਹੜਾ ਮਰਜ਼ੀ ਵੀਰ ਲੈ ਜੇ, ਕੱਲੀ ਕੱਚੀ ਕੱਚੀ ਆ ਵੀਰੇ, ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਕਿਸੇ ਵਪਾਰੀ ਵੀਰ ਨੇ ਲਿਜਾਣੀ ਆ ਵੇਚਣ ਲਈ, ਉਹ ਵੀ ਲਿਜਾ ਸਕਦਾ। ਇਹਦਾ ਵੀਰੇ ਰੇਟ ਕਮਾਲ ਦਾ, ਸਿਰਫ 85,000। ਸਰਪੰਚ ਸਾਹਿਬ, ਨੇੜੇ ਨੂੰ ਹੋ ਮਾੜਾ ਜਿਹਾ। ਆ ਦੇਖੋ ਵੀਰੇ, ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਕੱਦ ਦਾ ਅੰਦਾਜ਼ਾ ਲਾ ਸਕਦੇ ਹੋ। ਬੇਲ ਲੂਈ ਬਿਲਕੁਲ ਢੂਈ ਦੀ ਸਾਫ਼ ਵੀਰੇ, ਬਾਹਲੀ ਨਜਾਇਜ਼ ਚੰਗੀ ਆ ਵੀਰ ਜੀ। ਇਹ ਗਰਮੀਆਂ ਦੀ ਫਰਿੱਜ ਆ, ਜਿਹਨੂੰ ਆਪਾਂ ਤੋਹਫਾ ਕਹਿੰਦੇ ਆ। ਸਿਰਫ ਕੱਚੀ ਕੱਚੀ ਆ ਵੀਰੇ, 12 ਦਿਨ ਦੀ। ਤੋਰੋ ਵੀ। ਜਿੱਦੇ ਵੀਰ ਜੀ ਬੱਚਾ ਧਰਤਾ, ਇੱਕ ਆਪਣੇ ਘਰ ਦਾ ਸ਼ਿੰਗਾਰ ਹੋਊ ਡੇਅਰੀ ਦਾ। ਜਿਹੜਾ ਵੀਰ ਲੈ ਗਿਆ, ਜਿਹਦੀ ਡੇਅਰੀ 'ਚ ਚਲੀ ਗਈ ਮੇਰੇ ਵੀਰ ਦੇ ਫਾਰਮ ਦੇ ਵਿੱਚ, ਉਹਦੇ ਫਾਰਮ ਦਾ ਸ਼ਿੰਗਾਰ ਹੋਊ ਵੀਰੇ ਕਰਮ ਵਾਲੀ। ਦੋ ਘੜੀਆਂ ਜਦੋਂ ਅਸੀਂ ਇਹੋ ਜਿਹਾ ਨਗੀਨਾ ਲੈਂਦੇ ਆ ਕਰਮ ਵਾਲੀ ਵੀਰੇ, ਦੋ ਘੜੀਆਂ ਸਾਡਾ ਵੀ ਮਨ ਖੁਸ਼ ਹੋ ਇਹਨਾਂ ਨੂੰ ਦੇਖ ਦੇਖ।
ਕਿਉਂਕਿ ਵੀਰੇ ਜਦੋਂ ਸਿਆਣੇ ਕਹਿੰਦੇ ਆ, ਕਿਉਂਕਿ ਪੇਟੀ ਦੇ ਵਿੱਚ ਵੀਰੇ ਪੈਸਾ ਪਿਆ ਨਹੀਂ ਬੋਲਦਾ। ਜਦੋਂ ਇਹੋ ਜਿਹਾ ਨਗ ਖੜਾ ਹੁੰਦਾ, ਚਾਰ ਦੋਸਤ ਆਉਂਦੇ, ਰਿਸ਼ਤੇਦਾਰ, ਯਾਰ ਮਿੱਤਰ ਕੋਈ ਆਉਂਦਾ ਵੀਰੇ, ਫਿਰ ਇਹੋ ਜਿਹੇ ਨਗ ਘਰੇ ਖੜੇ ਬੋਲਦੇ ਆ। ਜਿਵੇਂ ਵਿੱਚ ਵੀਰ ਵੀਰੇ ਸੰਦਾਂ ਦੇ ਸ਼ੌਕੀਨ ਹੁੰਦੇ ਆ ਵੀਰੇ, ਅਸੀਂ ਇਹਨਾਂ ਦੇ ਜੌਹਰੀ ਆ, ਸਾਨੂੰ ਇਹਨਾਂ ਦਾ ਸ਼ੌਂਕ ਹੈਗਾ। ਬਾਕੀ ਜਿਹੜੀ ਐਰ ਸ਼ੈਰ ਆ ਵੀਰੇ, ਤੁਸੀਂ ਇਹਦੇ ਜਰਸੀ ਤੇ ਵੀ ਕੰਮ ਕਰ ਸਕਦੇ ਹੋ, ਇਹਦੇ HF ਵੀ ਸੀਮਨ ਲਵਾ ਸਕਦੇ ਹੋ। ਬਾਕੀ ਐਰ ਸ਼ੈਰ ਵੀਰੇ ਆਉਣ ਵਾਲੇ 5-4 ਸਾਲਾਂ ਦੇ ਵਿੱਚ ਆਪਣੇ ਜਿਵੇਂ ਜਰਸੀ ਦਾ ਜ਼ਿਆਦਾ ਟ੍ਰੈਂਡ ਆ, ਇਹ ਵੀ ਨੰਬਰ 1 ਚੱਲੂਗੀ। ਇਹਦਾ 85,000। ਉਹ ਤੋਂ ਅੱਗੇ ਆ ਜਾਓ ਵੀਰੇ ਐਂਡ ਵਾਲੀ, ਇਹਦਾ ਵੀਰੇ 72,000 ਰੁਪਈਆ, 72,000। ਤੇ ਤਕਰੀਬਨ ਵੀਰੇ ਤੀਜਾ ਦਿਨ ਸੂਈ ਹੋ ਗਿਆ ਇਹਨੂੰ, ਤੀਜਾ ਦਿਨ ਵੀਰੇ ਸੂਈ ਨੂੰ ਹੋ ਗਿਆ। ਤਕਰੀਬਨ ਵੀਰ ਜੀ 18 ਤੋਂ 19 ਕਿਲੋ ਬੌਲੀ ਹੋਏ ਥੱਲੇ ਹਜੇ ਇਸ ਵਕਤ। ਦੁੱਧ 20 ਤੋਂ ਪਲੱਸ ਦੇ। ਤੋਰ ਦਿਓ ਮਾੜੀ ਜੀ, ਤੋਰ ਦਿਓ। ਤੇ ਚੋਣ ਚਾਣ ਦੀ ਵੀਰੇ ਬੜੀ ਚੰਗੀ ਆ, ਠੰਡੀ ਸੀਲ ਆ ਕਰਮ ਵਾਲੀ, ਚੋਣ ਚਾਣ ਦਾ ਅੰਤ ਹੀ ਕੋਈ ਨਹੀਂ ਕਰਮ ਵਾਲੀ ਨੂੰ। ਤੇ ਬਾਕੀ ਵੀਰੇ ਦੁਬਾਰਾ ਵੀਡੀਓ ਆਪਾਂ ਜਿਹੜੀ ਕਵਰ ਕਰਾਂਗੇ, ਜਿਹੜੀ ਦੁਬਾਰਾ ਵੀਡੀਓ ਕਵਰ ਕਰਾਂਗੇ ਉਹ ਵੀਰੇ ਹੁਣ ਇਦੂੰ ਅਗਲੀ ਵੀਡੀਓ ਵੀਰਵਾਰ ਨੂੰ ਵੀਰੇ ਹੋਊਗੀ। ਕਿਤੋਂ ਵੀ ਵੀਰ ਨੇ ਆਉਣਾ ਦੂਰੋਂ ਨੇੜਿਓਂ ਵੀਰੇ, ਸਾਨੂੰ ਫੋਨ ਲਾਏ ਤੋਂ ਬਿਨਾਂ ਨਹੀਂ ਆਉਣਾ, ਕਿਉਂਕਿ ਆਪਣੇ ਨਗ ਬਿਲਕੁਲ ਥੋੜੇ ਨੇ, ਬਿਲਕੁਲ ਥੋੜੇ ਨੇ। ਰੇਟ ਵੀਰੇ ਸਾਡਾ ਇਹ ਰੱਖਿਆ ਵਾ ਇਹ ਜਿਹਾ, ਤਕਰੀਬਨ ਮਾਲ ਜਦੋਂ ਵੀਡੀਓ ਚੱਲ ਪਈ, ਤੋਰ ਦਿਓ ਜੀ, ਜਦੋਂ ਵੀਡੀਓ ਵੀਰੇ ਚੱਲ ਪਈ, ਪ੍ਰਮਾਤਮਾ ਦੀ ਕਿਰਪਾ ਸਦਕਾ ਸਾਡਾ ਇਹ ਮਾਲ ਤਕਰੀਬਨ 2 ਘੰਟਿਆਂ ਦੇ ਵਿੱਚ ਵਿਕਣ ਵਾਲਾ ਹੈਗਾ ਗਾ। ਬਾਕੀ ਦੁਬਾਰਾ ਵੀਰੇ ਨੂੰ ਫੇਰ ਆਪਾਂ ਬੇਨਤੀ ਕਰ ਦਿੰਦੇ ਹੈਗੇ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਬਾਕੀ ਵੀਰੇ ਇਦੂੰ ਪਹਿਲਾਂ 20 ਦਿਨ ਕੰਮ ਬੰਦ ਰਿਹਾ ਹੈਗਾ, ਕਿਉਂ ਸੀਜ਼ਨ ਸੀਗਾ, ਹੁਣ ਕੰਮ ਚੱਲ ਪਿਆ। ਵਿੱਚ ਸਾਨੂੰ ਜਿਹੜੇ ਘਰੋਂ ਵੀਰ ਵੀਡੀਓ ਪਾਉਂਦੇ ਆ, ਆਪਾਂ ਇਹ ਨਹੀਂ ਵੀ ਅਸੀਂ ਵਹਿੜਾਂ ਵੇਚਦੇ ਆ। ਸਾਨੂੰ ਵੀਰੇ ਚੰਗੀ ਵਹਿੜ ਮੂਹਰੋਂ ਵੀਰ ਕੋਈ ਵੀਡੀਓ ਪਾਉਂਦਾ, ਪਾਵੇ ਚੰਗੀ ਦੀ, ਸਾਡਾ ਮਾਲ ਦੇਖ ਸਕਦਾ, ਚੰਗੀ ਦੀ ਪਾਵੇ ਵੀਰੇ, WhatsApp ਤੇ ਨਾਲ ਰੇਟ ਦੱਸ ਸਕਦਾ ਹੈਗਾ। ਅਸੀਂ ਅੱਗੋਂ ਵੀ ਚੰਗਾ ਜਾਨਵਰ ਵੀਰੇ ਖਰੀਦਦੇ ਹਾਂ। ਬਾਕੀ ਦੁਬਾਰੇ ਆਪਣੇ ਚੈਨਲ ਤੇ ਫੇਰ ਵੀਡੀਓ ਤੇ ਆਪਾਂ ਵੀਰੇ ਮਿਲਦੇ ਹਾਂ ਵੀਰਵਾਰ ਨੂੰ। ਐਂਡ ਤੇ ਇੱਕ ਚੀਜ਼ ਵੀਰੇ ਲਾਜ਼ਮੀ ਕਹਾਂਗੇ, ਕਿਤੋਂ ਵੀ ਚੀਜ਼ ਲੈਣੀ ਆ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਹੁੰਦੀ ਆ, ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਅਸੀਂ ਆਪਦੇ ਆਪ ਨੂੰ ਦੁੱਧ ਧੋਤੇ ਕਹੀਏ, ਸਾਡੇ ਵੀ ਫਾਰਮ ਤੋਂ ਲੈਣੀ ਆ, ਕਿਉਂਕਿ ਵੀਰੇ ਦੇਖ ਕੇ ਆਪਦੀ ਨਿਰਖ ਪਰਖ ਨਾਲ ਲਓ। 100 ਦਾ ਨੋਟ ਬਹੁਤ ਔਖਾ ਬਣਦਾ, ਫਿਰ ਕਿਸੇ ਚੀਜ਼ ਦਾ ਵੀਰੇ ਲਾਂਭਾ ਨਹੀਂ ਹੁੰਦਾ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਆ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਹੋ ਕੇ ਨਵੀਂ ਵੀਡੀਓ ਮਿਲਦੇ ਹਾਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।